ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਨੇਕਸ ਬਣਾਉਣ ਲੱਗੇ ਆ ਜੀ ਬਿਲਕੁਲ ਅਲੱਗ ਤਰੀਕੇ ਦੇ ਨਾਲ, ਬਹੁਤ ਹੀ ਟੇਸਟੀ ਜਿਹੇ ਬਣਾਉਣੇ ਆ। ਇੱਕ ਕੌਲੀ ਆਪਾਂ ਕੜਾਹੀ ਦੇ ਵਿੱਚ ਪਾਣੀ ਦੀ ਪਾ ਲਈ ਆ, ਵਿੱਚ ਪਾ ਦਿੱਤੇ ਜੀ ਆਪਾਂ ਚਿੱਲੀ ਫਲੈਕਸ। ਤੇ ਬਹੁਤ ਹੀ ਆਸਾਨ ਤਰੀਕਾ, ਨਾ ਆਪਾਂ ਬੇਸਣ ਵਰਤਣਾ ਨਾ ਆਪਾਂ ਬ੍ਰੈਡ ਵਰਤਣਾ ਆ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣ ਲੱਗੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਚਿੱਲੀ ਫਲੈਕਸ ਤੋਂ ਬਾਅਦ ਆਪਾਂ ਪਾਇਆ ਜੀਰਾ, ਹਰੀਆਂ ਮਿਰਚਾਂ ਟੇਸਟ ਅਨੁਸਾਰ ਤੇ ਨਮਕ ਵੀ ਟੇਸਟ ਅਨੁਸਾਰ ਆਪਾਂ ਪਾਉਣਾ ਆ। ਤੇ ਥੋੜਾ ਜਿਹਾ ਆਪਾਂ ਚਮਚਾ ਕੁ ਜਿਹਦੇ ਵਿੱਚ ਜਿਹੜਾ ਤੇਲ ਪਾ ਦੇਣਾ ਆ, ਸਰ੍ਹੋਂ ਦਾ ਪਾ ਦਿਓ, ਰਿਫਾਈਨਡ ਪਾ ਦਿਓ, ਜਿਹੜਾ ਮਰਜ਼ੀ ਪਾ ਸਕਦੇ ਤੁਸੀਂ। ਚਮਚੇ ਨਾਲੋਂ ਵੀ ਘੱਟ ਪਾਇਆ ਮੈਂ, ਜ਼ਿਆਦਾ ਤੇਲ ਨਹੀਂ ਆਪਾਂ ਪਾਇਆ ਹੈਗਾ, ਬਿਲਕੁਲ ਥੋੜਾ ਜਿਹਾ ਤੇਲ, ਬਿਲਕੁਲ ਘੱਟ ਤੇਲ ਦੇ ਨਾਲ ਆਪਾਂ ਇਹ ਜਿਹੜੇ ਸਨੇਕਸ ਤਿਆਰ ਕਰਨੇ। ਵਿੱਚ ਆਪਾਂ ਪਾਤਾ ਜੀ ਹਰਾ ਧਨੀਆ, ਅੱਧੀ ਕੌਲੀ ਆਪਾਂ ਲਈ ਆ ਸੂਜੀ ਦੀ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਘੱਟ ਸੇਕ ਦੇ ਉੱਤੇ ਇਹਨੂੰ ਪਕਾਉਣੇ ਆ। ਸੂਜੀ ਨੂੰ ਬਿਲਕੁਲ ਘੱਟ ਸੇਕ ਰੱਖਣਾ ਆ ਤੇ ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਪਕਾਉਣਾ ਆ ਜੀ। ਤੇ ਜ਼ਿਆਦਾ ਤੇਲ ਦੇ ਵਿੱਚ ਨਹੀਂ ਆਪਾਂ ਇਹਨੂੰ ਬਣਾਉਣਾ ਹੈ ਤੇ ਬਿਲਕੁਲ ਘੱਟ ਤੇਲ ਨਾਲ ਬਣਾਉਣਾ ਹੈ ਤੇ ਸੌਖੇ ਤਰੀਕੇ ਨਾਲ ਬਣਾਉਣਾ ਆ। ਵੀਡੀਓ ਨੂੰ ਅਖੀਰ ਤੱਕ ਦੇਖਿਓ, ਤਦੇ ਆਪਾਂ ਨੂੰ ਪੂਰੀ ਰੈਸਪੀ ਦਾ ਪਤਾ ਲੱਗੂਗਾ। ਤੇ ਐਦਾਂ ਆਪਾਂ ਇਹਨੂੰ ਮੈਸ਼ ਕਰੀ ਜਾਣਾ ਆ, ਇਹਦੇ ਵਿੱਚ ਗਿਲਟੀਆਂ ਨਹੀਂ ਪੈਣੀਆਂ ਚਾਹੀਦੀਆਂ, ਗੱਠਾਂ ਨਹੀਂ ਪੈਣੀਆਂ ਚਾਹੀਦੀਆਂ। ਤੇ ਕੋਈ ਔਖਾ ਨਹੀਂ, ਬਹੁਤ ਹੀ ਸੌਖਾ ਆ ਬਣਾਉਣਾ ਇਹ। ਇੱਕ ਕੌਲੀ ਮੈਂ ਲਏ ਆ ਜੀ ਆਲੂ, ਉਬਲੇ ਆਲੂ ਮੈਸ਼ ਕਰਕੇ ਲੈ ਲਏ ਆ। ਅੱਧੀ ਕੌਲੀ, ਇੱਕ ਕੌਲੀ ਮੈਂ ਪਾਣੀ ਪਾਈ ਆ, ਅੱਧੀ ਕੌਲੀ ਸੂਜੀ ਪਾਈ ਆ, ਇੱਕ ਕੌਲੀ ਉਬਲੇ ਹੋਏ ਆਲੂ ਲੈ ਲਏ ਕੱਦੂਕਸ ਕਰਕੇ। ਤੇ ਹੁਣ ਇਹਨਾਂ ਨੂੰ ਆਪਾਂ ਕਰਨਾ ਮਿਕਸ। ਤੇ ਮਸਾਲੇ ਵੀ ਆਪਾਂ ਆਪਣੀ ਮਰਜ਼ੀ ਦੇ ਨਾਲ ਹੀ ਪਾ ਸਕਦੇ। ਨਮਕ ਮਿਰਚ ਪਾਇਆ ਆਪਾਂ, ਜੀਰਾ ਪਾ ਲਿਆ ਆ, ਜ਼ਿਆਦਾ ਮਸਾਲਾ ਨਹੀਂ ਪਾਇਆ। ਅੱਧਾ ਕੁ ਚਮਚਾ ਆਪਾਂ ਪਾ ਲਿਆ ਇਹਦੇ ਵਿੱਚ ਤੇਲ ਦਾ। ਤੇ ਘੱਟ ਸੇਕ ਦੇ ਉੱਤੇ ਇਹਨੂੰ ਆਪਾਂ, ਨਾਲੇ ਤਾਂ ਸੂਜੀ ਆਪਣੀ ਪੱਕ ਜਾਊਗੀ। ਤੇ ਦੇਖੋ ਜੀ, ਇੱਦਾਂ ਆਪਾਂ ਇਹਨੂੰ ਮੈਸ਼ ਕਰਦੇ ਹੋਏ ਇਹਨੂੰ ਆਪਾਂ ਪਕਾ ਲੈਣਾ ਆ। ਠੀਕ ਆ ਜੀ, ਬਿਲਕੁਲ ਆਸਾਨ ਤਰੀਕਾ ਆ, ਬਹੁਤ ਜ਼ਿਆਦਾ ਟੇਸਟੀ ਇਹ ਜਿਹੜੇ ਸਨੇਕਸ ਬਣ ਕੇ ਤਿਆਰ ਹੁੰਦੇ ਆ। ਆਪਾਂ ਨੂੰ ਪਤਾ ਕਿ ਆਪਾਂ ਸੂਜੀ ਆਲੂ ਦੇ ਬਣਾਏ ਆ, ਖਾਣ ਵਾਲੇ ਨੂੰ ਬਿਲਕੁਲ ਪਤਾ ਨਹੀਂ ਲੱਗੂਗਾ ਕਿ ਕਾਹਦੇ ਆਪਾਂ ਤਿਆਰ ਕੀਤੇ ਆ। ਤੇ ਆਪਣਾ ਡੋ ਜਿਹੜਾ ਹੋ ਗਿਆ ਤਿਆਰ। ਇੱਕ ਮੈਂ ਲੈ ਲਈ ਟਰੇ, ਇਹਦੇ ਵਿੱਚ ਆਪਾਂ ਤੇਲ ਲਾ ਲੈਂਦੇ, ਚੰਗੀ ਤਰ੍ਹਾਂ ਇਹਨੂੰ ਗਰੀਸ ਕਰ ਲੈਂਦੇ, ਸਾਈਡਾਂ ਤੋਂ ਵੀ ਕਰ ਲੈਂਦੇ ਆ। ਟਰੇ ਹੈਗੀ ਤਾਂ ਉਹਦੇ ਵਿੱਚ ਪਾ ਸਕਦੇ, ਨਹੀਂ ਤਾਂ ਕਿਸੇ ਵੀ ਪਲੇਟ ਥਾਲੀ ਦੇ ਵਿੱਚ ਤੇ ਪਾ ਕੇ ਇਹਨੂੰ ਤੁਸੀਂ ਸੈੱਟ ਕਰ ਸਕਦੇ ਆ। ਤੇ ਮੇਰੇ ਕੋਲ ਟਰੇ ਹੈਗੀ ਸੀਗੀ, ਮੈਂ ਉਹਦੇ ਵਿੱਚ ਤੇਲ ਲਾ ਕੇ ਤੇ ਇਹਦੇ ਵਿੱਚ ਆਪਾਂ ਸਾਰੀ ਜਿਹੜੀ ਡੋ ਆ ਉਹਨੂੰ ਆਪਾਂ ਕੱਢ ਲੈਣਾ ਇਹਦੇ ਵਿੱਚ, ਕੱਢ ਕੇ ਤੇ ਇਹਨੂੰ ਆਪਾਂ ਸੈੱਟ ਕਰ ਦੇਣਾ ਇਹਦੇ ਵਿੱਚ। ਠੀਕ ਆ ਜੀ, ਜਿਹੜਾ ਇਹਨੂੰ ਲੱਗਿਆ ਆ ਆਪਣੇ, ਅਸੀਂ ਇਹਨੂੰ ਖੁਰਚਣਾ ਬੋਲਦੇ ਆ, ਤੇ ਤੁਸੀਂ ਕੀ ਬੋਲਦੇ ਆ ਕਮੈਂਟ ਕਰਕੇ ਮੈਨੂੰ ਦੱਸ ਦਿਓ। ਤੇ ਚਮਚੇ ਦੇ ਨਾਲ ਆਪਾਂ ਲਾਹ ਲੈਂਦੇ ਆ ਤੇ ਹੁਣ ਇਹਨੂੰ ਆਪਾਂ ਸੈੱਟ ਕਰ ਦਿੰਦੇ ਆ ਇੱਦਾਂ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਸੈੱਟ ਹੋ ਜਾਂਦਾ ਆ।
ਲਓ ਜੀ, ਐਦਾਂ ਹੀ ਚਮਚੇ ਦੇ ਨਾਲ ਦੇਖੋ ਆਪਾਂ ਕਰ ਦਿੱਤਾ ਆ ਇੱਕੋ ਜਿਹਾ। ਇਹਨੂੰ ਕਿਤੇ ਮੋਟਾ ਪਤਲਾ ਜ਼ਿਆਦਾ ਨਹੀਂ ਰੱਖਣਾ ਹੈਗਾ, ਤਾਂ ਹੀ ਵਧੀਆ ਲੱਗੂਗਾ ਇਹ। ਜਦੋਂ ਵੀ ਆਪਾਂ ਇਹਨੂੰ ਸ਼ੇਪ ਦਵਾਂਗੇ ਕੋਈ, ਤਾਂ ਹੀ ਵਧੀਆ ਲੱਗੂਗਾ। ਠੀਕ ਆ, ਦੇਖੋ ਚਮਚੇ ਦੇ ਨਾਲ ਹੀ ਆਪਾਂ ਪ੍ਰੈਸ ਕਰਕੇ ਤੇ ਐਦਾਂ ਹੀ ਇਹਨੂੰ ਜਿਹੜਾ ਸੈੱਟ ਕਰ ਦੇਣਾ ਹੈ ਚੰਗੀ ਤਰ੍ਹਾਂ। ਤੁਸੀਂ ਕਿਸੇ ਵੀ ਥਾਲ 'ਚ ਕਰ ਸਕਦੇ, ਪਲੇਟ 'ਚ ਕਰ ਸਕਦੇ ਆ। ਤੇ ਹੁਣ ਇਹਨੂੰ ਠੰਡਾ ਹੋਣ ਦਿੰਨੇ ਆ। ਐਦਾਂ ਹੀ ਬਸ ਇਹਨੂੰ ਪੱਖੇ ਥੱਲੇ ਰੱਖ ਦਿਓ ਜਾਂ ਉੱਦਾਂ ਹੀ ਰੱਖ ਦਿਓ। ਦੇਖੋ ਠੰਡਾ ਹੋ ਕੇ ਸੈੱਟ ਹੋ ਗਿਆ ਨਾ ਇਹ। ਹੁਣ ਇਹਦੇ ਆਪਾਂ ਕੱਟ ਲੈਣੇ ਪੀਸ। ਪੀਸ ਤੁਸੀਂ ਆਪਣੀ ਮਨਮਰਜ਼ੀ ਨਾਲ ਕੱਟੋ, ਜਿੱਦਾਂ ਦੇ ਤੁਹਾਨੂੰ ਵਧੀਆ ਲੱਗਦੇ ਆ। ਤੇ ਮੈਂ ਪਹਿਲਾਂ ਸਿੱਧੇ ਇੱਕ ਪਾਸੇ ਨੂੰ ਇਹਨਾਂ ਨੂੰ ਕੱਟ ਲਵਾਂਗੀ, ਫਿਰ ਦੂਜੇ ਪਾਸੇ ਨੂੰ ਕੱਟ ਲੈਣੇ ਆਪਾਂ। ਜਿੱਦਾਂ ਦੇ ਵੀ ਵਧੀਆ ਲੱਗਦੇ ਉਦਾਂ ਦੇ ਕੱਟ ਸਕਦੇ ਆ। ਤੇ ਤੇਲ ਆਪਾਂ ਜਦੋਂ ਇਹਨਾਂ ਨੂੰ ਫਰਾਈ ਵੀ ਕਰਨਾ ਨਾ, ਇਹਨਾਂ ਨੂੰ ਸ਼ੈਲੋ ਫਰਾਈ ਨਹੀਂ ਕਰਨਾ, ਡੀਪ ਫਰਾਈ ਨਹੀਂ ਕਰਨਾ, ਸ਼ੈਲੋ ਫਰਾਈ ਕਰਨਾ, ਸੌਰੀ। ਤੇ ਡੀਪ ਫਰਾਈ ਨਹੀਂ ਇਹਨਾਂ ਨੂੰ ਕਰਨਾ ਆਪਾਂ, ਜ਼ਿਆਦਾ ਤੇਲ 'ਚ ਨਹੀਂ ਕਰਨਾ ਹੈਗਾ, ਸ਼ੈਲੋ ਫਰਾਈ ਕਰਨਾ ਥੋੜਾ ਜਿਹਾ ਤੇਲ ਪਾ ਕੇ। ਠੀਕ ਆ ਜੀ, ਦੇਖੋ ਆਪਾਂ ਪਹਿਲਾਂ ਇੱਦਾਂ ਸਿੱਧੇ ਪੀਸ ਕੱਟ ਲਏ ਦੋਨਾਂ ਪਾਸਿਆਂ ਨੂੰ, ਤੇ ਮੈਂ ਚੱਕ ਕੇ ਦਿਖਾਣੀ, ਦੇਖ ਸਕਦੇ ਤੁਸੀਂ ਐਦਾਂ ਬਹੁਤ ਵਧੀਆ ਪੀਸ ਜਿਹੜੇ ਨਿਕਲ ਜਾਂਦੇ ਹੈ, ਬੜਾ ਸੋਹਣਾ ਸੈੱਟ ਹੋ ਜਾਂਦਾ ਹੈ। ਤੇ ਹੁਣ ਸਾਰੇ ਪੀਸ ਆਪਾਂ ਪਹਿਲਾਂ ਇੱਦਾਂ ਕੱਢ ਕੇ ਰੱਖ ਲੈਂਦੇ ਆ। ਲਓ ਜੀ, ਸਾਰੇ ਪੀਸ ਆਪਾਂ ਕੱਢ ਲਏ ਆ। ਜਿਹੜੇ ਵੱਡੇ ਪੀਸ ਵਾ ਨਾ, ਉਹਨਾਂ ਨੂੰ ਹੁਣ ਆਪਾਂ ਫਿਰ ਵਿਚਾਲੋਂ ਦੀ ਕੱਟ ਦੇਣਾ ਆ। ਕੋਈ ਵੀ ਸ਼ੇਪ ਤੁਸੀਂ ਦੇ ਦਿਓ। ਜੇ ਗੋਲ ਕੱਟਣੇ ਚਾਹੁੰਦੇ ਆ ਤਾਂ ਇਹਨਾਂ ਨੂੰ ਤੁਸੀਂ ਕੋਈ ਢੱਕਣ ਲੈ ਲਓ, ਕੋਈ ਛੋਟੀ ਜਿਹੀ ਕੌਲੀ ਗਲਾਸ ਲੈ ਲਓ, ਉਹਦੇ ਨਾਲ ਗੋਲ ਕੱਟ ਲਓ। ਸ਼ੇਪ ਆਪਣੀ ਮਨਮਰਜ਼ੀ ਨਾਲ ਆਪਾਂ ਇਹਦੀ ਦੇ ਸਕਦੇ ਆ। ਤੇ ਇੱਦਾਂ ਆਪਾਂ ਪੀਸ ਜਿਹੜੇ ਵੱਡੇ ਆ, ਇਹਨਾਂ ਨੂੰ ਆਪਾਂ ਇੱਦਾਂ ਕੱਟ ਲੈਣਾ ਆ ਤੇ ਕੋਨੇ ਜਿਹੇ, ਤੇ ਜਿਹੜੇ ਛੋਟੇ ਉਹਨਾਂ ਨੂੰ ਆਪਾਂ ਉੱਦਾਂ ਰਹਿਣ ਦੇਣਾ। ਦੇਖ ਸਕਦੇ ਤੁਸੀਂ ਤੇਲ ਮੈਂ ਕਿੰਨਾ ਕੁ ਪਾਇਆ ਆ। ਡੀਪ ਫਰਾਈ ਬਿਲਕੁਲ ਨਹੀਂ ਇਹਨਾਂ ਨੂੰ ਕਰਨਾ, ਬਿਲਕੁਲ ਥੋੜੇ ਜਿਹੇ ਤੇਲ ਦੇ ਵਿੱਚ ਇਹਨਾਂ ਨੂੰ ਆਪਾਂ ਫਰਾਈ ਕਰਨਾ ਆ, ਕਿਉਂਕਿ ਸੂਜੀ ਆਪਾਂ ਜਿਹੜੀ ਆ ਪਕਾ ਲਈ ਆ ਥੋੜੀ। ਤੇ ਐਦਾਂ ਤੁਸੀਂ ਹੁਣ ਜਿਹੜਾ ਸੇਕ ਆਪਾਂ ਉਹਨੂੰ ਮੀਡੀਅਮ ਰੱਖਣਾ, ਜ਼ਿਆਦਾ ਨਹੀਂ ਕਰਨਾ ਹੈਗਾ, ਕਿਉਂਕਿ ਅੰਦਰ ਤੱਕ ਪਕਾਉਣੇ ਆਪਾਂ, ਤੇਲ ਵੀ ਆਪਾਂ ਘੱਟ ਪਾਇਆ, ਇਸ ਕਰਕੇ ਮੀਡੀਅਮ ਸੇਕ ਦੇ ਉੱਤੇ ਇਹਨਾਂ ਨੂੰ ਪਕਾਉਣਾ। ਤੇ ਇੱਕ ਪਾਸੇ ਸੇਕ ਲੱਗ ਗਿਆ ਆ, ਤੇ ਹੁਣ ਇਹਨਾਂ ਨੂੰ ਥੋੜੀ ਜਿਹੀ ਆਸਾਨੀ ਜਿਹੀ ਦੇ ਨਾਲ ਜਿਹੜਾ ਇਦਾਂ ਆਪਾਂ ਪਲਟ ਦੇਣਾ ਆ, ਹਲਕੇ ਜਿਹੇ ਹੱਥਾਂ ਦੇ ਨਾਲ ਪਲਟ ਦੇਣਾ ਇਹਨਾਂ ਨੂੰ। ਬਸ ਇੱਕ ਪਾਸੇ ਸੇਕ ਲੱਗ ਗਿਆ ਆ ਤੇ ਦੂਜੇ ਪਾਸੇ ਵੀ ਇਦਾਂ ਸੇਕ ਲੱਗ ਗਿਆ। ਜਦੋਂ ਇਹ ਗੋਲਡਨ ਹੋ ਗਿਆ ਤੇ ਇਹਨੂੰ ਆਪਾਂ ਕੱਢ ਲੈਣਾ। ਦੇਖ ਸਕਦੇ ਤੁਸੀਂ ਕਿੰਨਾ ਸੌਖੇ ਆ ਇਹ ਸਨੇਕਸ ਜਿਹੜੇ ਬਣਾ ਕੇ ਤਿਆਰ ਕਰਨੇ, ਤੇ ਸੂਜੀ ਆਲੂ ਦੇ ਹੀ ਆਪਾਂ ਬਣਾਏ ਆ, ਤੇ ਖਾਣ ਵਾਲੇ ਨੂੰ ਬਿਲਕੁਲ ਨਹੀਂ ਇਹਦਾ ਅੰਦਾਜ਼ਾ ਹੋਊਗਾ ਕਿਹੜੀ ਚੀਜ਼ ਦੇ ਬਣਾਏ ਆ, ਕਿਉਂਕਿ ਮੈਂ ਪਹਿਲਾਂ ਜਿਹੜੀ ਰੈਸਪੀ ਤਿਆਰ ਕਰਦੀ ਆ ਤੇ ਫਿਰ ਇਹ ਆਪਾਂ ਘਰਦਿਆਂ ਨੂੰ ਖਾਣ ਨੂੰ ਦੇਈਦੀ ਆ, ਤੇ ਖਾ ਕੇ ਉਹ ਦੱਸਦੇ ਕਿੱਦਾਂ ਦਾ ਟੇਸਟ। ਉਹ ਤੋਂ ਬਾਅਦ ਮੈਂ ਵੀਡੀਓ ਜਿਹੜੀ ਅਪਲੋਡ ਕਰਦੀ ਆ। ਜਦੋਂ ਮੈਨੂੰ ਪੂਰੀ ਤਸੱਲੀ ਹੁੰਦੀ ਨਾ ਵੀ ਸਹੀ ਵੀਡੀਓ ਆ, ਸਹੀ ਰੈਸਪੀ ਆ, ਤੇ ਤਾਂ ਮੈਂ ਅਪਲੋਡ ਕਰਦੀ ਆ। ਠੀਕ ਆ ਜੀ।
ਤੇ ਲਓ ਜੀ, ਪਹਿਲਾ ਬੈਚ ਆਪਣਾ ਦੇਖੋ ਗੋਲਡਨ ਹੋ ਗਿਆ ਆ। ਇਹਨੂੰ ਆਪਾਂ ਟਿਸ਼ੂ ਦੇ ਉੱਤੇ ਕੱਢ ਲੈਣਾ ਹੈ। ਟਿਸ਼ੂ ਦੇ ਉੱਤੇ ਕੱਢਣਾ ਚਾਹੀਦਾ ਕਿਉਂਕਿ ਕੋਈ ਵੀ ਐਕਸਟਰਾ ਮਾੜਾ ਮੋਟਾ ਤੇਲ ਹੋਊ ਤਾਂ ਉਹ ਟਿਸ਼ੂ ਦੇ ਉੱਤੇ ਨਿਕਲ ਜਾਊਗਾ, ਜਾਂ ਇਹਨੂੰ ਕਿਸੇ ਜਾਲੀ ਦੇ ਉੱਤੇ ਕੱਢ ਲਓ। ਇੰਨਾ ਤੇਲ ਨਹੀਂ ਇਹਦੇ ਵਿੱਚ, ਦੇਖ ਸਕਦੇ ਤੁਸੀਂ ਮੈਂ ਕਿੰਨਾ ਕੁ ਤੇਲ ਪਾਇਆ ਸੀ ਤੇ ਕਿੰਨਾ ਕੁ ਤੇਲ ਇਹਨਾਂ ਨੂੰ ਲੱਗਿਆ। ਠੀਕ ਆ ਜੀ, ਪਹਿਲਾ ਬੈਚ ਜਿਹੜਾ ਆਪਣਾ ਹੋ ਗਿਆ ਤਿਆਰ ਤੇ ਦੂਜਾ ਵੀ ਆਪਾਂ ਇਸ ਤਰ੍ਹਾਂ ਪਾ ਲੈਣਾ ਆ। ਸਾਰੇ ਜਿਹੜੇ ਆਪਣੇ ਸਨੇਕਸ ਹੈਗੇ ਜੀ, ਪੂਰੇ ਪੀਸ ਆਪਾਂ ਇੱਦਾਂ ਬਣਾ ਕੇ ਤਿਆਰ ਕਰ ਲੈਣੇ ਆ। ਤੇ ਤੁਸੀਂ ਚਾਹ ਦੇ ਨਾਲ ਇਹਨੂੰ ਬਣਾ ਕੇ ਖਾ ਸਕਦੇ। ਗੈਸਟ ਆਏ ਆ ਤਾਂ ਤੁਸੀਂ ਉਦੋਂ ਇਹਨਾਂ ਨੂੰ ਬਣਾ, ਜਿਹੜਾ ਆਪਾਂ ਬਾਜ਼ਾਰੋਂ ਸਮੋਸੇ ਲੈਣ, ਪਕੌੜੇ ਲੈਣ ਭੱਜਦੇ ਨਾ, ਆਪਾਂ ਇੱਦਾਂ ਦੀ ਚੀਜ਼ ਜਿਹੜੀ ਘਰੇ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹਾਂ। ਦੂਏ ਬੈਚ ਨੂੰ ਵੀ ਇੱਕ ਪਾਸੇ ਸੇਕ ਲੱਗ ਗਿਆ, ਪਲਟ ਦੇਣਾ। ਬਸ ਉਸੇ ਤਰ੍ਹਾਂ ਆਪਾਂ ਇਹਨੂੰ ਵੀ ਜਿਹੜਾ ਗੋਲਡਨ ਜਿਹਾ ਕਰਕੇ ਇਹਨੂੰ ਵੀ ਕੱਢ ਲੈਣਾ ਹੈ ਜੀ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਮੇਰੀ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਮੇਰੀ ਰੈਸਪੀ ਕਿੱਦਾਂ ਦੀ ਲੱਗਦੀ ਤੁਹਾਨੂੰ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਸਪੋਰਟ ਕਰੋ ਮੇਰੇ ਚੈਨਲ ਨੂੰ। ਤੇ ਲਓ ਜੀ, ਆਪਾਂ ਇਹ ਵੀ ਕੱਢ ਲੈਣੇ ਆ ਪੂਰੇ। ਆਪਾਂ ਜਿੰਨੇ ਵੀ ਪੀਸ ਹੈਗੇ ਆਪਣੇ ਸਾਰੇ ਹੀ ਆਪਾਂ ਇੱਦਾਂ ਬਣਾ ਕੇ ਤਿਆਰ ਕਰ ਲੈਣੇ। ਜਦੋਂ ਮੈਂ ਘਰਦਿਆਂ ਨੂੰ ਬਣਾ ਕੇ ਖਾਣ ਨੂੰ ਦਿੱਤੇ ਆ ਤਾਂ ਉਹਨਾਂ ਨੇ ਇਹੀ ਕਿਹਾ ਕਿ ਬ੍ਰੈਡ ਆ, ਤੇ ਖਾ ਕੇ ਵੀ ਨਹੀਂ ਪਤਾ ਲੱਗਿਆ ਕਿ ਕਿਹੜੀ ਚੀਜ਼ ਆ। ਠੀਕ ਆ ਜੀ, ਦੇਖੋ ਕਿੰਨੇ ਸੋਹਣੇ ਗੋਲਡਨ ਬਣੇ ਆ, ਬਹੁਤ ਟੇਸਟੀ ਬਣੇ ਆ, ਸੌਫਟ ਬਣੇ ਆ, ਐਨ ਜਾਲੀਦਾਰ ਬਣੇ। ਕੋਈ ਸੋਡਾ, ਕੋਈ ਇਨੋ ਕੁਛ ਨਹੀਂ ਆਪਾਂ ਇਹਦੇ ਵਿੱਚ ਪਾਇਆ, ਸੂਜੀ ਤੇ ਆਲੂ ਆ। ਦੇਖੋ ਜੀ, ਬਣਾਓ ਤੇ ਖਾਓ ਜੀ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਮੇਰੀ ਜਿਹੜੀ ਰੈਸਪੀ ਆ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ। ਦੇਖੋ, ਨੇੜੇ ਤੋਂ ਕਰਕੇ ਮੈਂ ਦਿਖਾ ਦਿੱਤੇ ਆ, ਕਿੰਨੇ ਸੋਹਣੇ ਦੇਖਣ ਨੂੰ ਲੱਗਦੇ ਆ। ਬਣਾਓ ਤੇ ਖਾਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।